ਨੱਕ, ਕੰਨ ਅਤੇ ਗਲੇ ਦੇ ਮਾਹਿਰ ਡਾਕਟਰਾਂ ਦੀ ਸੰਸਥਾ Association of Surgeon for Sleep Apnea ਵੱਲੋਂ ਨਿੱਜੀ ਕਲੱਬ ਵਿਖੇ 11ਵੀਂ ਨੈਸ਼ਨਲ ਕਾਨਫਰੰਸ 1 ਅਗਸਤ ਤੋਂ 3 ਅਗਸਤ 2025 ਤੱਕ ਹੋਣ ਜਾ ਰਹੀ ਹੈ, ਜਿਸ ਸੰਬੰਧੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਆਰਗੇਨਾਈਜ਼ਿੰਗ ਸੈਕਟਰੀ ਅਨੁਕਰਨ ਗੁਪਤਾ ਅਤੇ ਚੇਅਰਮੈਨ ਡਾਕਟਰ ਕਰੁਨੇਸ਼ ਗੁਪਤਾ ਨੇ ਦੱਸਿਆ ਕਿ 3 ਦਿਨਾਂ ਕਾਨਫਰੰਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ENT doctor ਸ਼ਾਮਿਲ ਹੋਣਗੇ। ਬੱਚਿਆਂ ਦੀ ਐਲਰਜੀ ਦੇ ਮਾਹਿਰ ਡਾਕਟਰ ਨਰੇਸ਼ ਗਰੋਵਰ ਨੇ ਐਲਰਜੀ ਦੇ ਮਰੀਜ਼ਾਂ ਲਈ ਇਮਿਊਨੋਥੈਰੇਪੀ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਮੈਡੀਕਲ ਕਾਲਜ ਦੇ ENT ਵਿਭਾਗ ਦੇ ਮੁਖੀ ਡਾਕਟਰ ਗੁਰਬਖਸ਼ ਸਿੰਘ, ਡਾਕਟਰ ਕਰਨ, ਡਾਕਟਰ ਜਗਦੀਪਕ, ਡਾਕਟਰ ਬਲਦੇਵ ਸਿੰਘ, ਡਾਕਟਰ ਅਮਰੀਕ ਸਿੰਘ ਸਮੇਤ ਸ਼ਹਿਰ ਦੇ ਪ੍ਰਮੁੱਖ ਸਰਜਨ ਮੌਜੂਦ ਸਨ।
ਅਸੀਂ ਅੰਮ੍ਰਿਤਸਰ ਦੇ ਅੰਦਰ ਅਗਸਤ ਦੇ ਮਹੀਨੇ ਵਿੱਚ ਸਨੋਰਿੰਗ ਐਂਡ ਸਲੀਪ ਐਪਨੀਆ ਦੇ ਉੱਪਰ ਇੱਕ ਨੈਸ਼ਨਲ ਲੈਵਲ ਦੀ ਕਾਨਫਰੰਸ ਕਰਵਾਉਣ ਜਾ ਰਹੇ ਹਾਂ। ਇਸ ਦੇ ਵਿੱਚ ਬਹੁਤ ਸਾਰੇ ਡਾਕਟਰ ਭਾਰਤ ਤੋਂ ਔਰ ਭਾਰਤ ਦੇ ਬਾਹਰ ਤੋਂ ਵੀ ਆਪਣੀ ਨੌਲੇਜ ਸਭ ਨਾਲ ਸ਼ੇਅਰ ਕਰਨਗੇ। ਸਨੋਰਿੰਗ ਜਾਂ ਖਰਾਟੇ ਆਣਾ, ਇਹ ਇੱਕ ਆਮ ਸੋਸ਼ਲ ਪ੍ਰੋਬਲਮ ਨਹੀਂ ਹੈ। ਇਸ ਦੇ ਨਾਲ ਸਲੀਪ ਐਪਨੀਆ ਗੰਭੀਰ ਬਿਮਾਰੀ ਹੋ ਸਕਦੀ ਹੈ, ਜਿਸ ਦੇ ਕਰਕੇ ਦਿਨ ਵੇਲੇ ਸੁਸਤੀ ਰਹਿਣਾ, ਸ਼ੂਗਰ, ਬਲੱਡ ਪ੍ਰੈਸ਼ਰ, ਹਾਰਟ ਦੀ ਪ੍ਰੋਬਲਮ ਨੂੰ ਵਧਾਉਣ ਦੇ ਵਿੱਚ ਵੀ ਜਦੋਂ ਖਰਾਟਿਆਂ ਨਾਲ ਸਲੀਪ ਐਪਨੀਆ ਹੁੰਦਾ, ਉਸ ਦਾ ਯੋਗਦਾਨ ਰਹਿੰਦਾ ਹੈ। ਤਾਂ ਇਸ ਦੇ ਬਾਰੇ ਬਹੁਤ ਸਾਰੇ ਪੇਸ਼ੈਂਟ, ਉਹਨਾਂ ਦਾ ਟਰੀਟਮੈਂਟ ਉਹ ਮੈਡੀਸਿਨ ਦੇ ਨਾਲ, ਐਕਸਰਸਾਈਜ਼ ਦੇ ਨਾਲ ਜਾਂ ਕੋਈ ਸੀਪੈਪ ਡਿਵਾਈਸ ਦੇ ਨਾਲ ਔਰ ਕਾਫੀ ਪੇਸ਼ੈਂਟਸ ਦਾ ਆਪਰੇਸ਼ਨ ਕਰਕੇ ਵੀ ਠੀਕ ਕੀਤਾ ਜਾ ਸਕਦਾ ਹੈ। ਅੱਜ ਦੀ ਜੋ ਮੀਟਿੰਗ ਹੈ, ਉਸ ਕਾਨਫਰੰਸ ਦੀ ਤਿਆਰੀ ਵਾਸਤੇ ਜੋ ਅੰਮ੍ਰਿਤਸਰ ਦੀ ਆਰਗੇਨਾਈਜ਼ਿੰਗ ਕਮੇਟੀ ਬਣੀ ਹੈ, ਜਿਸ ਦੇ ਵਿੱਚ ਲਗਭਗ 60 ਡਾਕਟਰਸ ਦੀ ਟੀਮ ਬਣੀ ਹੈ, ਉਹਨਾਂ ਦੀ ਮੀਟਿੰਗ ਉਸ ਕਾਨਫਰੰਸ ਦੀ ਤਿਆਰੀ ਵਾਸਤੇ।
ਅੱਜ ਅਸੀਂ ਸੈਮੀਨਾਰ ਕੀਤਾ ਸੀ ENT specialist doctor ਸਾਰੇ, ਉਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ, ਉਹਨਾਂ ਦੇ ਨਾਲ ਮਿਲ ਕੇ। ਤੇ ਅਸੀਂ ਦੇਖ ਰਹੇ ਹਾਂ ਕਿ ਜਿਹੜੀ ਨੱਕ ਦੀ ਐਲਰਜੀ ਹੈ, ਉਹਦੇ ਕੇਸਿਸ ਬਹੁਤ ਜ਼ਿਆਦਾ ਹੈ ਨੇ ਔਰ ਵੱਧ ਵੀ ਰਹੇ ਨੇ। ਈਵਨ ਅਸੀਂ ਛੋਟੇ ਛੋਟੇ ਬੱਚਿਆਂ 'ਚ ਦੇਖਦੇ ਹਾਂ, ਨੱਕ ਬੰਦ ਦੀ ਪ੍ਰੋਬਲਮ ਪਹਿਲੇ ਸਾਲ ਦੇ ਵਿੱਚ ਹੀ ਸ਼ੁਰੂ ਹੋ ਜਾਂਦੀ ਹੈ ਔਰ ਕਈ ਬੱਚਿਆਂ ਨੂੰ ਨੱਕ ਦੀ ਪ੍ਰੋਬਲਮ ਵੱਧਦੇ ਵੱਧਦੇ, ਐਲਰਜੀ ਵੱਧਦੇ ਵੱਧਦੇ ਛਾਤੀ ਦੀ ਐਲਰਜੀ ਜਾਂ ਅਸਥਮਾ ਵੀ ਡਿਵੈਲਪ ਹੋ ਜਾਂਦਾ। ਸੋ ਅੱਜ ਅਸੀਂ ਡਿਸਕਸ ਕਰ ਰਹੇ ਸੀ ਕਿ ਇਹਨਾਂ ਬੱਚਿਆਂ ਨੂੰ ਆਪਾਂ ਟਾਈਮ ਸਿਰ ਪਹਿਚਾਨੀਏ, ਇਹਨਾਂ ਦੇ ਜਿਹੜੇ ਟੈਸਟਾਂ ਦੀ ਜ਼ਰੂਰਤ ਹੈ ਉਹ ਕਰੀਏ ਤੇ ਇਹਨਾਂ ਦਾ ਸਹੀ ਇਲਾਜ ਤਾਂ ਕਿ ਅਸੀਂ ਕਰ ਸਕੀਏ, ਕਿਉਂਕਿ 70 ਤੋਂ 80% ਜਿਹੜੇ ਅਸੀਂ ਦੇਖਦੇ ਹਾਂ ਪੇਸ਼ੈਂਟ, ਬੱਚੇ ਜਾਂ ਹੋਰ, ਉਹਨਾਂ ਦੇ ਵਿੱਚ ਕੋਈ ਨਾ ਕੋਈ ਐਲਰਜੀ ਜਿਹੜੀ ਹੈ ਉਹ ਹੁੰਦੀ ਹੈ। ਉਹ ਅੱਛੀ ਤਰ੍ਹਾਂ ਨਾਲ ਜੇ ਕੋਈ ਸਪੈਸ਼ਲਿਸਟ ਡਾਕਟਰ ਦੇਖਦੇ ਨੇ, ENT ਵਾਲੇ ਜਾਂ ਐਲਰਜੀ ਸਪੈਸ਼ਲਿਸਟ, ਉਸ ਤੋਂ ਬਾਅਦ ਹੀ ਉਹ ਕਲੀਅਰ ਹੁੰਦੀ ਹੈ। ਅਗਰ ਨਾ ਪਤਾ ਲੱਗੇ ਤੇ ਅਸੀਂ ਈਵਨ ਐਲਰਜੀ ਟੈਸਟ ਵੀ ਕਰਦੇ ਹਾਂ ਔਰ ਹੁਣ ਲੇਟੈਸਟ ਟਰੀਟਮੈਂਟ ਵੀ ਇਹਦਾ ਸ਼ੁਰੂ ਹੋ ਗਿਆ, ਜਿਹੜਾ ਕਿ ਇਮਿਊਨੋਥੈਰੇਪੀ ਕਹਿੰਦੇ ਅਸੀਂ ਉਹਨੂੰ।